ਸਰਸਾ ਨੂੰ ਆ ਪੁੱਛਣ ਲੱਗਾ ਇੱਕ ਦਿਨ ਕੰਢੇ ਬਹਿ ਕੇ ਮੈਂ, ਦੁੱਖਾਂ ਭਰੀ ਪੁਰਾਣੀ ਦਿਲ ਵਿੱਚ ਯਾਦ ਕਿਸੇ ਦੀ ਲੈ ਕੇ ਮੈਂ। ਕਿਉਂ ਸਰਸਾ ਦਿਲ ਤੇਰੇ ਅੰਦਰ ਕੀ ਉਸ ਵੇਲੇ ਆਇਆ ਸੀ? ਚੋਜੀ ਪ੍ਰੀਤਮ ਲੰਘਣ ਲੱਗੇ ਕਿਉਂ ਤੂੰ ਸ਼ੋਰ ਮਚਾਇਆ ਸੀ? ਭਾਣਾ ਮੰਨ ਅਕਾਲ ਪੁਰਖ ਦਾ ਛੱਡਿਆ ਸਭ ਸਮਿਆਨਾਂ ਨੂੰ, ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨਾਲੇ ਕੁਝ ਜਵਾਨਾਂ ਨੂੰ। ਲੈ ਕੇ ਪਹੁੰਚੇ ਕੰਢੇ ਤੇਰੇ ਤੇ ਤੂੰ ਵੈਰਨ ਬਣ ਗਈਓ, ਝਾੜ ਕਟਕ ਹੜ੍ਹਾਂ ਦੇ ਦਿੱਤੇ ਠਾਠਾਂ ਮਾਰਨ ਲੱਗ ਪਈਓ। ਬੇਹਿਸਾਬ ਦੌਲਤ ਤੇ ਖੱਚਰ ਕਈ ਅਨੇਕਾਂ ਘੋੜੇ ਨੀ, ਕਈ ਗੁਰਾਂ ਦੇ ਸਿੰਘ ਪਿਆਰੇ ਤੂੰ ਹੜ੍ਹ ਦੇ ਵਿੱਚ ਰੋੜੇ ਨੀ। ਪਾਏ ਤੂੰ ਪਰਿਵਾਰ ਦੇ ਅੰਦਰ ਐਸੇ ਆਣ ਵਿਛ।